ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਦੋਸਤੋ ਸਰਹਾਲੀ, ਪਰ ਪਿੰਡ ਵੀ ਆ ਦੋਸਤੋ ਤੇ ਛੋਟਾ ਜਿਹਾ ਸ਼ਹਿਰ ਵੀ ਆ ਸਰਹਾਲੀ। ਤੁਸੀਂ ਖਾਸ ਵਿਜ਼ਿਟ ਕਰਨੀ ਆ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ। ਬਿਲਕੁਲ ਮੇਨ ਰੋਡ ਦੇ ਉੱਪਰ ਜਿਹੜਾ ਦੋਸਤੋ ਵੀਰ ਉਹਨਾਂ ਦਾ ਘਰ ਆ। ਜੇਕਰ ਦੋਸਤੋ ਤੁਸੀਂ ਸਰਹਾਲੀ ਆ ਜਾਓਗੇ ਤੇ ਬਿਲਕੁਲ ਥੱਲੇ ਦਿੱਤੇ ਕੰਟੈਕਟ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਤੇ ਬਾਕੀ ਮੈਪ ਲੋਕੇਸ਼ਨ ਵੀ ਬਹੁਤੇ ਵੀਰ ਮੰਗਾ ਸਕਦੇ ਹੋ ਜੇਕਰ ਤੁਹਾਨੂੰ ਨਾ ਪਤਾ ਲੱਗੇ। ਸੋ ਵਿਜ਼ਿਟ ਤੁਸੀਂ ਖਾਸ ਸਰਹਾਲੀ ਕਰਨੀ ਆ ਤੇ ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਅੱਜ 4 ਨਗ ਜਿਹੜੇ ਹੈਗੇ ਦੋਸਤੋ, 4 ਐਨੀਮਲ ਨੇ, ਆਪਾਂ ਤੁਹਾਨੂੰ ਦਿਖਾ ਦਾਂਗੇ ਇਸ ਵੀਡੀਓ ਦੇ ਵਿੱਚ, ਜਿਨ੍ਹਾਂ ਦੇ ਵਿੱਚੋਂ 2 ਵਹਿੜਾਂ ਹੋਣਗੀਆਂ, ਤਾਜ਼ੀਆਂ ਸੂਈਆਂ ਸਵਾਈਆਂ ਨੇ, ਤੇ ਇੱਕ ਵਹਿੜ HF pure breed ਦੇ ਵਿੱਚ ਜਿਹੜੀ ਦੋਸਤੋ ਵਹਿੜ ਹੋਵੇਗੀ, ਬਿਲਕੁਲ ਹਜੇ ਟਾਈਮ ਲੈ ਕੇ ਜਾਂਦੀ ਕੋਈ ਹਫ਼ਤੇ ਖੰਡ ਦਾ। ਇੱਕ ਬਿਲਕੁਲ ਇਸ ਵੀਡੀਓ ਦੇ ਵਿੱਚ ਲਾਸਟ ਤੇ ਜਿਹੜੀ ਇੱਕ ਆਪਾਂ ਤੁਹਾਨੂੰ ਇਹ ਝੋਟੀ ਦਿਖਾ ਦਾਂਗੇ, ਜੈਟ ਬਲੈਕ ਝੋਟੀ ਆ, ਦਿਨ ਹਜੇ ਲੈ ਕੇ ਜਾਊਗੀ ਸੂਣ ਦੇ ਵਿੱਚ, ਬਾਕੀ ਆ ਦਿਨ। ਸੋ ਅੱਜ 1 ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ, ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਮਾਰਨਿੰਗ ਕੋਈ 9:30 ਵਜੇ ਦਾ ਜਿਹੜਾ ਸਮਾਂ ਹੈਗਾ, ਠੀਕ ਆ। ਤੇ ਗੱਲਬਾਤ ਆਪਾਂ ਵੀਰ ਦੇ ਨਾਲ ਕਰਨੀ ਆ, ਪੂਰੀ ਇਨਫੋਰਮੇਸ਼ਨ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਐਨੀਮਲ ਹਰ ਵਾਰ ਦੀ ਤਰ੍ਹਾਂ ਇੱਕ ਰਿਕੁਐਸਟ ਆ, ਜਿਹੜਾ ਪਸ਼ੂ ਤੁਹਾਨੂੰ ਪਸੰਦ ਆਊਗਾ, ਜੇ ਸੂਆ ਸਵਾਇਆ ਪਸ਼ੂ ਹੋਇਆ ਦੋਸਤੋ ਤੇ ਉਹਨੂੰ ਬਿਲਕੁਲ ਚੋ ਕੇ ਚਵਾਈ ਕਰਕੇ ਤਸੱਲੀ ਕਰ ਲਿਓ, ਤੇ ਜਿਹੜਾ ਪਸ਼ੂ ਹਜੇ ਗੱਭਣ ਆ ਬਿਲਕੁਲ ਠੀਕ ਹੈ ਜੀ, ਉਹਨੂੰ ਤਿੱਪ ਕੇ ਆਪਣੀ ਤਸੱਲੀ ਜਿਹੜੀ ਆ ਉਹ ਕਰ ਲਿਓ ਪੂਰੀ। ਆਜੋ ਕਰਦੇ ਆ ਗੱਲਬਾਤ, ਲੈ ਲੈਂਦੇ ਇਨਫੋਰਮੇਸ਼ਨ ਵੀਰ ਤੋਂ ਆਪਾਂ ਕੀ ਡਿਟੇਲ ਆ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਵਧੀਆ ਵੀਰ ਜੀ, ਤੁਸੀਂ?
ਅੱਛਾ, ਇੱਕ ਵੀਰ ਜੀ ਆਪਣਾ ਨਾਮ ਦੱਸ ਦਈਏ ਜੀ।
ਲਖਵੀਰ ਸਿੰਘ ਵੀਰ ਜੀ, ਪਿੰਡ ਸਰਹਾਲੀ ਕਲਾਂ, ਤਹਿਸੀਲ ਤੇ ਜ਼ਿਲ੍ਹਾ ਤਰਨਤਾਰਨ।
ਹਾਂਜੀ, ਠੀਕ ਆ।
ਹਾਂਜੀ
ਲਖਵੀਰ ਭਾਈ, ਨਾਲ ਲੱਗਦਾ ਪਿੰਡ ਸ਼ਕਰੀ ਵੀ ਇੱਕ ਆ ਗਿਆ।
ਹਾਂਜੀ, ਸ਼ਕਰੀ ਠੱਠੀਆਂ ਮਹੰਤਾਂ ਆ ਗਿਆ ਇੱਧਰ, ਇੱਧਰ ਦਰਗਾਹਪੁਰ ਜੱਲੇ ਵਾਲਾ ਆ ਗਿਆ ਆਪਣਾ।
ਹਾਂਜੀ, ਤਾਂ ਦਰਗਾਹਪੁਰ ਚੱਲੇ ਵਾਲਾ, ਬਿਲਕੁਲ ਬਿਲਕੁਲ ਸੈਂਟਰ 'ਚ ਰਹਿ ਜਾਂਦਾ।
ਹਾਂਜੀ, ਵਿਚਕਾਰ ਆ ਜਾਂਦਾ ਸਾਰੀਆਂ ਸਾਈਡਾਂ ਤੋਂ ਆਪਣਾ। ਹਾਂਜੀ ਹਾਂਜੀ
ਤੇ ਲਖਵੀਰ ਭਾਈ, ਪਸ਼ੂ ਹਰ ਵਾਰ ਦੀ ਤਰ੍ਹਾਂ ਮਤਲਬ ਕਿ ਅੱਡੇ ਤੇ ਤਾਂ ਕਾਫੀ ਵਿਕਰੀ ਵਾਲੇ ਪਸ਼ੂ ਆਉਂਦੇ ਰਹੇ ਆ ਤੇ ਵਿਕਦੇ ਵੀ ਰਹੇ ਆ, ਬਹੁਤ ਵਪਾਰੀ ਵੀਰ ਵੀ ਚਲੋ ਲੈ ਕੇ ਜਾਂਦੇ ਆ ਤੁਹਾਡੇ ਕੋਲੋਂ।
ਹਾਂਜੀ ਹਾਂਜੀ ਵੀਰ ਜੀ। ਹਾਂਜੀ ਹਾਂਜੀ ਵੀਰ।
ਤੇ ਫਿਲਹਾਲ ਅੱਜ ਆਪਾਂ ਚਲੋ ਵੀਡੀਓ ਪਾਈ ਆ, ਦੂਜੀ ਵਾਰੀ ਵੀਡੀਓ ਪਾ ਰਹੇ ਆ ਸ਼ਾਇਦ,
ਹਾਂਜੀ, ਦੂਸਰੀ ਵਾਰ ਉਦੋਂ ਪਾਈ ਸੀ, ਮੇਰੇ ਸਾਹ 4 ਕੁ ਮਹੀਨੇ ਹੋ ਗਏ, 3 ਮਹੀਨੇ ਹੋ ਗਏ ਆਪਾਂ ਨੂੰ ਪਾਈ ਨੂੰ।
3 ਕੁ ਮਹੀਨੇ ਹੋ ਗਏ, ਕੋਈ ਸਿਆਲ ਦੇ ਦਿਨ ਸੀ ਉਦੋਂ।
ਸਿਆਲ ਦੇ ਦਿਨ ਸੀ ਉਦੋਂ। ਹਾਂਜੀ
ਬਿਲਕੁਲ। ਤੇ ਅੱਜ 4 ਐਨੀਮਲ ਆਪਾਂ ਵੀਰ ਜੀ ਦਿਖਾ ਦਈਏ, ਜਿਨ੍ਹਾਂ ਚੋਂ 2 ਵਹਿੜਾਂ ਬਿਲਕੁਲ ਸੂਈਆਂ ਸਵਾਈਆਂ।
ਹਾਂਜੀ, ਦੋ ਸੂਈਆਂ ਵਾ, ਇੱਕ ਗੱਭਣਿਆ ਵੈੜ ਵੱਡੀ ਫਾਰਮ ਵਾਲੀ ਆ, ਤੇ ਇੱਕ ਝੋਟੀ ਜੈਡ ਬਲੈਕ ਆ, ਉਹ ਵੀ 15 ਦਿਨ ਕੱਢਦੀ ਕੱਚੀ।
ਹਾਂਜੀ ਹਾਂਜੀ, ਠੀਕ ਆ ਜੀ।
ਹਾਂਜੀ
ਸੋ ਕਰੀਏ ਸਟਾਰਟ ਵੀਰ ਜੀ, ਪਹਿਲੇ ਨੰਬਰ ਤੋਂ ਇੱਥੋਂ ਸਟਾਰਟ ਕਰ ਲਈਏ।
ਹਾਂਜੀ ਵੀਰ ਜੀ, ਇਹਦਾ ਤੀਸਰਾ ਸੂਆ ਵਾ ਤੇ ਮਗਰ ਇਹਦੇ ਵੱਛੀ ਆ।
ਤੇ ਹੂੰ ਹੂੰ
ਹਾਂਜੀ, ਤੇ ਕੋਈ 10-12 ਦਿਨ ਇਹਨੂੰ ਸੂਈ ਨੂੰ ਹੋ ਗਏ ਆ।
ਠੀਕ ਆ ਜੀ।
ਹਾਂਜੀ
ਤੇ 10-12 ਦਿਨ ਦਾ ਸਮਾਂ ਹੋ ਗਿਆ ਸੂਈ ਨੂੰ।
ਹਾਂਜੀ, 10-12 ਦਿਨ ਦਾ ਤੇ ਦੁੱਧ ਚਲੋ 10 ਆ, ਆਪਾਂ 8 ਕਹਿ ਕੇ ਦਵਾਂਗੇ ਵੀ ਜਿਹੜਾ ਘੱਟ ਨਾ ਨਿਕਲੇ ਕਿਤੇ ਕਿਤੇ ਵੀ ਜਾ ਕੇ।
ਠੀਕ ਆ ਜੀ, ਠੀਕ ਆ ਜੀ।
ਹਾਂਜੀ
ਸੂਆ ਤੀਜਾ, ਥੱਲੇ ਬੱਚਾ ਵੱਛੀ ਹੈ, ਠੀਕ ਆ ਜੀ।
ਹਾਂਜੀ, 12 ਕੁ ਦਿਨ ਦਾ ਵੀਰੇ।
12 ਕੁ ਦਿਨ ਦਾ ਸਮਾਂ ਨਾ ਜੀ ਸੂਈ ਨੂੰ। ਠੀਕ ਆ ਜੀ। ਤੇ ਆਹ ਜਿਹੜਾ ਦੋਸਤੋ ਥਣ ਲੇਵਾ ਜੀ, ਠੀਕ ਆ। ਦੁੱਧ ਕਿੰਨਾ ਵੀਰ ਦੱਸਿਆ?
ਵੀਰੇ ਦੁੱਧ 10 ਆ, ਆਪਾਂ 8 ਕਹਿ ਕੇ ਦਵਾਂਗੇ ਵੀ 8 ਤੋਂ ਜਿਹੜਾ ਥੱਲੇ ਨਹੀਂ ਆਊਗਾ।
ਠੀਕ ਆ, ਠੀਕ ਆ ਜੀ।
ਹਾਂਜੀ
ਦੁੱਧ 10 ਆ ਦੋਸਤੋ, ਪਰ ਵੀਰਾਂ ਦਾ ਵੀ 8 ਕਹਿ ਕੇ ਜਿਹੜਾ ਆਪਾਂ ਸੇਲ ਕਰਾਂਗੇ, ਠੀਕ ਆ। ਆਨਲਾਈਨ ਵੀ ਕਿਸੇ ਵੀਰ ਨੇ ਖਰੀਦਣੀ ਆ ਤੇ ਤਾਂ ਵੀ ਤੁਸੀਂ ਜਿਹੜਾ ਸੌਦਾ ਕਰ ਸਕਦੇ ਜੇ। ਤੀਜਾ ਸੂਆ ਜੀ, ਠੀਕ ਆ।
ਤੇ ਖੋਲ ਕੇ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਤੇ ਮਗਰ ਵੀ ਵੱਛੀ ਆ, ਠੀਕ ਆ ਜੀ। ਆਪ ਤੀਜੇ ਸੂਏ ਆ, ਪਰ ਬੱਚਾ ਥੱਲੇ ਜਿਹੜਾ ਉਹ ਵੱਛੀ ਆ, ਫੀਮੇਲ ਕਾਫ ਆ। ਆਹ ਫੇਸ ਕੁਆਲਿਟੀ ਆਹ ਦੇਖੋ ਜੀ, ਥੋੜਾ ਜਿਹਾ ਲੱਸੀ ਭਣ ਚ ਨਾ ਜੀ।
ਹਾਂਜੀ, ਲੱਸੇ ਪੰਜ ਵੀਰੇ।
ਹਾਂ, ਲੱਸੀ ਜੇ ਜ਼ਰੂਰ ਹੈਗੀ ਆ ਦੋਸਤੋ ਵੈੜ, ਇਹ ਜ਼ਰੂਰ ਆਪਾਂ ਜ਼ਿਕਰ ਕਰ ਦਿੰਦੇ ਆ। ਵੈਸੇ ਵੀਡੀਓ ਦੇ ਵਿੱਚ ਨਜ਼ਰ ਵੀ ਆ ਜਾਊਗਾ ਤੁਹਾਨੂੰ। ਤੇ ਆਹ ਕਰੋ ਚੈੱਕ। ਲਖਵੀਰ ਵੀਰੇ, ਕਿੰਨਾ ਕੁ ਮੁੱਲ ਫਿਰ?
ਵੀਰੇ ਮੁੱਲ ਭਾਵੇਂ 32 ਕਰੀਏ 30 ਕਰੀਏ, ਆਪਾਂ ਹਾਂ ਨਾ 28,000 ਦੀ ਦੇਣੀ ਹੈ।
28,000 ਦੀ।
ਹਾਂਜੀ।
ਠੀਕ ਹੈ ਜੀ, 28,000 ਦੀ ਭਰਾਵੋ ਹਾਂ ਨਾ ਹੈ, ਠੀਕ ਆ। ਆਹ ਥੱਲੇ ਬੱਚਾ ਜੇ, ਫੀਮੇਲ ਕਾਫ ਜਿਹੜੀ ਆ ਵੱਛੀ ਆ, ਵੇਖ ਲਓ ਆਹ ਤਸੱਲੀ ਦੇ ਨਾਲ, ਠੀਕ ਹੈ ਜੀ। 12 ਕੁ ਦਿਨ ਦਾ ਸਮਾਂ, ਪਲੀ ਪਲਾਈ ਮਗਰ ਪੂਰੀ ਜਿਹੜੀ ਆ ਦੋਸਤੋ ਵੱਛੀ ਆ। ਕਰੋ ਚੈੱਕ। ਤੇ ਆਹ ਜਿਹੜਾ ਬਹਿਣੀ ਤੋਂ ਆਹ ਥਣ ਆਹ ਦੇਖੋ ਜੀ, ਠੀਕ ਆ, ਹੱਥੀ ਚਵਾਈ ਵਾਲਾ ਥਣ। ਤੇ ਦੁੱਧ ਵੈਸੇ 10 ਆ ਦੋਸਤੋ, ਬਾਕੀ 8 ਕਿਲੋ ਤੁਸੀਂ ਮੰਨ ਕੇ ਅੱਜ ਦੇ ਸਮੇਂ ਜਿਹੜਾ ਸੌਦਾ ਕਰ ਸਕਦੇ ਹੋ, ਠੀਕ ਆ। ਇਸ ਤੋਂ ਬਾਅਦ ਸੈਕਿੰਡ ਨੰਬਰ ਤੇ ਇੱਕ ਹੋਰ ਵੱਛੀ ਆ, ਇਹਦੀ ਡਿਟੇਲ ਆਪਾਂ ਲੈ ਲਈਏ।
ਹਾਂਜੀ ਵੀਰ ਜੀ, ਇਹਦਾ ਦੂਸਰਾ ਸੂਆ ਵਾ।
ਦੂਜਾ ਸੂਆ ਜੀ?
ਹਾਂਜੀ, ਦੂਜਾ ਸੂਆ।
ਹਾਂਜੀ,
ਹਾਂਜੀ, 8 ਕੁ ਦਿਨ ਦੀ ਸੂਈ ਆ।
8 ਕੁ ਦਿਨ ਹੋ ਗਿਆ ਇਹਨੂੰ ਸਮਾਂ।
ਹਾਂਜੀ ਹਾਂਜੀ।
ਠੀਕ ਆ,
ਤੇ ਕੋਈ ਇਹਦੇ ਥੱਲੇ 14 ਹੋ ਜੇ, 13 ਹੋ ਜੇ, ਪਰ ਆਪਾਂ 12 ਕਹਿ ਕੇ ਦਵਾਂਗੇ, ਜਿਹੜਾ ਥੱਲੇ ਨਹੀਂ ਆਊਗਾ ਜਿੱਤੋਂ।
ਠੀਕ ਆ ਜੀ।
ਹਾਂਜੀ।
ਕਿਉਂਕਿ 12 ਤੋਂ ਨਾ ਤਾਂ ਕੋਈ ਪਾਈਆ ਖੰਡ ਘਟੂਗਾ ਨਾ ਹੀ ਵੱਧ ਦੀ ਥੋੜੀ ਆਸ ਹੋ ਸਕਦੀ ਹੈ ਵੀ ਘਟੂਗਾ ਨਹੀਂ।
ਨਾ ਵਧੂਗਾ ਤੇ। ਹਾਂਜੀ ਹਾਂਜੀ, ਤੇ ਮਗਰ ਇਹਦੇ ਵੱਛੀ।
ਮਗਰ ਇਹਦੇ ਵੱਛੀ ਆ ਦੋਸਤੋ, ਦੂਜਾ ਸੂਆ ਸੂਈ ਆ ਤੇ 12 ਦੁੱਧ ਬੇਸ਼ੱਕ ਵੱਧ ਹੋਵੇ ਪਰ 12 ਲੀਟਰ ਵੀਰਾਂ ਦਾ ਵੀ ਤੁਸੀਂ ਮੰਨ ਕੇ ਸੌਦਾ ਕਰਿਓ, ਕੋਈ ਵੀਰ ਵੀ ਆ, ਠੀਕ ਹੈ। ਬਾਕੀ ਆਹ ਥਣ ਲੇਵਾ ਜੀ, ਠੀਕ ਆ। ਆਹ ਬੱਚਾ ਜਿਹੜਾ ਪਿੱਛੇ ਫੀਮੇਲ ਕਾਫ ਆ, ਇਹਦੇ ਵੀ ਥੱਲੇ ਵੱਛੀ ਆ, ਠੀਕ ਆ। 8 ਕੁ ਦਿਨ ਦਾ ਸਮਾਂ ਹੋਇਆ ਸਾਰਾ ਜੀ।
ਹਾਂਜੀ ਹਾਂਜੀ।
8 ਕੁ ਦਿਨ ਦਾ ਟਾਈਮ ਜਿਹੜਾ ਹੋ ਗਿਆ ਸੂਈ ਨੂੰ। ਵੱਛੀ ਜਿਹੜੀ ਆ ਦੋਸਤੋ ਬਿਲਕੁਲ ਤੁਸੀਂ ਵੇਖੋਗੇ ਇੱਕ ਰੰਗ ਲਾਲ ਰੰਗ ਜੀ ਇਹ ਜਿਹੜੀ ਵੱਛੀ ਆ, ਠੀਕ ਆ। ਤੇ ਬਾਕੀ ਚਵਾਈ ਚੂਈ ਚੰਗੀ ਲੱਗੀ ਵੀਰ?
ਹਾਂਜੀ, ਚਵਾਈ ਵਧੀਆ ਵੀਰ, ਬਰਾਬਰ, ਕੋਈ ਘੱਟ ਵੱਧ ਥਣ ਨਹੀਂ, ਕੋਈ ਪੂਰ ਛਿੱਟਾ ਨਹੀਂ।
ਅੱਛਾ ਠੀਕ ਹੈ ਵੀਰ, ਠੀਕ ਹੈ।
ਹਾਂਜੀ
ਬਾਕੀ ਚਵਾਈ ਚੂਈ ਬੈਸਟ ਆ ਦੋਸਤੋ। ਤੇ ਫਿਲਹਾਲ ਹਜੇ ਚਵਾਈ ਕੀਤੀ ਨਹੀਂ ਸੀ ਹੈ ਨਾ ਵੀ, ਸੋ ਥੋੜਾ ਵੀਡੀਓ ਦੇ ਕਰਕੇ ਆਪਾਂ।
ਹਾਂਜੀ। ਹਾਂਜੀ, ਵੀ ਵੀਡੀਓ ਦਾ ਕਰਕੇ ਥੋੜਾ।
ਬਾਕੀ ਤੁਸੀਂ ਕਿਸੇ ਵੀਰ ਨੇ ਖਰੀਦਣੀ ਆਪਦੀ ਟਾਈਮ ਤੋਂ ਟਾਈਮ ਚਵਾਈ ਕਰ ਸਕਦੇ ਜੇ। ਜਿਵੇਂ ਆਪਾਂ ਹਰ ਵਾਰ ਵੀਡੀਓ ਦੇ ਵਿੱਚ ਆਪਾਂ ਜ਼ਰੂਰ ਜਿਹੜੀ ਅਪੀਲ ਕਰਦੇ ਹਾਂ ਸਾਰੇ ਭੈਣ ਭਰਾਵਾਂ ਨੂੰ, ਜਿਸ ਘਰ ਤੋਂ ਵੀ।
ਹਾਂਜੀ, ਦੋ ਡੰਗ ਚੋ, ਚਾਰ ਡੰਗ ਚੋ, ਚੋ ਕੇ ਫੇਰ ਖੜ।
ਬਸ ਬਸ ਜੀ, ਬਿਲਕੁਲ ਜੀ। ਆਹ ਬੈਕ ਸਾਈਡ ਤੋਂ ਜਿਹੜੀ ਅਡਰ ਕੁਆਲਿਟੀ ਹੈ ਜੀ, ਠੀਕ ਆ। ਬਾਕੀ ਖੋਲ ਦੋ ਵੀਰ, ਲਖਵੀਰ ਜੀ ਦਿਖਾ ਦਈਏ।
ਤੇ ਕੱਦ ਕਾਠੀ ਜਿਹੜਾ ਦੋਸਤੋ ਇਹਦਾ ਬਿਲਕੁਲ ਮੀਡੀਅਮ ਕੱਦ ਕਾਠ ਆ। ਵੈੜ ਬਿਲਕੁਲ ਤਾਜ਼ੀ ਸੂਈ ਆ, ਦੂਜਾ ਸੂਆ ਵੀਰ ਨੇ ਦੱਸਤਾ, ਠੀਕ ਆ। ਦਿਨ ਵੀ ਹਜੇ ਥੋੜੇ ਹਫਤਾ ਖੰਡ ਜਿਹੜੇ ਦਿਨ ਹੋਏ ਆ। ਦੁੱਧੋਂ ਪਸ਼ੂ ਜਿਹੜਾ ਦੋਸਤੋ ਵਧੂਗਾ ਕਿਉਂਕਿ ਹਜੇ ਬਿਲਕੁਲ ਤਾਜ਼ੀ ਆ। ਅੱਜ ਹੀ ਤਕਰੀਬਨ 12 ਲੀਟਰ ਆ, ਕਿਸੇ ਵੀਰ ਨੇ ਸੌਦਾ ਕਰਨਾ 12 ਲੀਟਰ ਦੀ ਚਵਾਈ ਤੁਸੀਂ ਜਿਹੜਾ ਸਮਝ ਕੇ ਭਾਂਡੇ ਵਿੱਚ ਜਿਹੜਾ ਦੁੱਧ ਪੈਂਦਾ ਬਾਲਟੀ 'ਚ, ਉਹ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਹੋ 12 ਲੀਟਰ ਦਾ, ਠੀਕ ਹੈ ਜੀ।
ਇਹ ਡਰਦੀ ਹੈ ਕੈਮਰੇ ਤੋਂ।
ਕੋਈ ਨਾ, ਕੋਈ ਨਾ ਜੀ। ਆਹ ਲਓ ਜੀ ਲਖਵੀਰ ਬਾਈ, ਇਹਦਾ ਮੁੱਲ ਫਿਰ ਲੈਣੇ ਦੇਣੇ ਕੀ ਕਰਤੇ?
ਇਹਦਾ ਵੀਰ ਮੁੱਲ 50 ਵਾ ਤੇ 48,000 ਦੇ ਦਾਂਗੇ, ਥੋੜ੍ਹਾ ਬਹੁਤ ਛੋੜ ਕਰਾਂਗੇ।
ਹਾਂਜੀ, ਠੀਕ, 48,000 ਤੇ ਹੋ ਜੂਗੀ।
ਹਾਂਜੀ ਹਾਂਜੀ, ਹੋ ਜੂਗੀ।
ਠੀਕ ਹੈ ਜੀ। ਬਾਕੀ ਵੈੜ ਚੰਗੀ ਹੈ ਭਰਾਵੋ, ਠੀਕ ਹੈ, ਸਾਫ ਸੁਥਰੀ ਆ, ਉੱਪਰੋਂ ਵੀ ਸਫਾਈ ਪੂਰੀ ਆ ਵੈੜ ਦੀ, ਮੂੰਹ ਮੱਥਾ ਫੇਸ ਕੁਆਲਿਟੀ, ਮਗਰ ਵੀ ਬੱਚਾ ਵੱਛੀ ਆ। ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਪਿੱਛੇ ਬੱਚਾ ਵੀ ਜਿਹੜਾ ਵੱਛੀ ਵੀਰ ਕਈ ਭਾਲਦੇ ਆ, ਤੇ ਆਪ ਹੀ ਵੱਛੀ ਆ ਦੋਸਤੋ। ਤੇ ਮਗਰ ਆ ਬੈਕ ਸਾਈਡ ਤੋਂ ਥਣ ਦੇ ਵਾ ਬਿਲਕੁਲ ਪੱਧਰ ਹੈਗਾ ਵਿਖਾਲਾ, ਠੀਕ ਹੈ ਜੀ। ਤੇ ਫਾੜੀ ਵਾਲਾ ਆਪਾਂ ਕਹਿ ਦਿੰਦੇ ਹਾਂ, ਹਵਾਨੇ ਦੀ ਬਣਤਰ ਬਿਲਕੁਲ ਫਾੜੀ ਵਾਲੀ ਆ ਤੇ ਥਣ ਥੁਣ ਚੰਗਾ ਕੁਆਲਿਟੀ ਦਾ। ਇਸ ਤੋਂ ਬਾਅਦ ਇੱਕ ਹੋਰ ਵੈੜ ਦਿਖਾਉਣੇ ਦੋਸਤੋ, ਕੱਦ ਕਾਠੀ ਵੱਡੇ ਦੀ ਆ, ਬਰੀਡ ਜਾਤ ਦੀ ਜਾਤ ਵੇਖੀਏ ਤੇ ਪੂਰੀ ਹੈਗੀ, ਜਾਤ ਪਾਤ ਵਾਲੀ ਪੂਰੀ ਆ। ਤੇ ਬਾਈ ਲਖਵੀਰ ਵੀਰੇ, ਸੂਆ ਕਿੰਨਵਾਂ ਸੂਣ ਜਾ ਰਹੀ ਆ?
ਇਹ ਵੀਰ ਦੂਜਾ ਸੂਆ ਵਾ, ਜਵਾਨ ਵਾਲੀਆਂ ਦੰਦੀਆਂ ਜੇ ਮਾੜੀਆਂ ਮਾੜੀਆਂ ਚੁੱਕੀਆਂ ਵਾ ਵੀ ਪੂਰੀਆਂ ਬਰਾਬਰ ਜਵਾਨ ਨਹੀਂ ਹੋਈ, ਵੀ ਪੂਰੀਆਂ ਬਰਾਬਰ ਨਹੀਂ ਕੀਤੀਆਂ।
ਠੀਕ ਆ ਜੀ,
ਹਾਂਜੀ, ਤੇ ਪਹਿਲੇ ਸੂਏ ਕੋਈ 28 ਕੁ ਲੀਟਰ ਇਹਨੇ ਚਵਾਇਆ ਵਾ।
ਠੀਕ ਆ, ਠੀਕ ਆ ਜੀ,
ਹਾਂਜੀ, ਤੇ ਹੁਣ ਆਪਾਂ 25 ਦੀ ਗਰੰਟੀ ਦੇਵਾਂਗੇ, ਉਹ ਗਰਮੀ ਚੱਲਣ ਡਈ ਆ ਨਾ, ਸਿਆਲ ਹੋਵੇ।
ਬਿਲਕੁਲ ਬਿਲਕੁਲ।
ਹਾਂ, ਕੋਈ ਵੀਰ ਸਾਈਲੇਜ ਵਾਲਾ ਜੇ ਲੈ ਕੇ ਜਾਂਦਾ ਵਾ, ਉਹਦੇ ਤੁਹਾਨੂੰ ਪਤਾ ਫਿਰ ਸੇਵਾ ਦਾ ਫਰਕ ਹੁੰਦਾ ਵਾ, ਉਹਦੇ ਤੇ ਕੱਢ ਸਕਦੀ ਹੈ 30, ਆਪਾਂ ਉਸ ਤਰ੍ਹਾਂ ਚਲੋ 25 ਕਹਿ ਕੇ ਦੇਵਾਂਗੇ।
ਹਾਂਜੀ, ਬੜਾ ਜ਼ਿਆਦਾ ਜੀ। ਵੈਸੇ 25 ਪਲੱਸ ਵਾਲੀ ਹੈਗੀ ਆ ਵੈੜ ਹੈ।
ਹਾਂਜੀ ਹਾਂਜੀ, ਫਾਰਮ ਦੀ ਵੈੜ ਹੈ। ਵੇਖੋ, ਇੱਕ ਡੰਗਰ ਹੁੰਦਾ ਵੀ ਉਹ ਫੜ ਲਿਆਉਣਾ, ਬਰੀਡ ਆ ਕੋਈ ਉਵੇਂ ਨਹੀਂ ਵੀ ਇਹ ਕ੍ਰੋਸ 'ਚ ਨਹੀਂ ਹੈਗੀ।
ਹਾਂ, ਆਹ ਦੇਖੋ ਜੀ, ਬਿਲਕੁਲ,
ਹਾਂਜੀ, ਤੇ ਕੱਦ ਕਾਠ ਵੇਖ ਲਓ ਵੀ ਬਹੁਤ ਵੱਡਾ ਵਾ।
ਆਹ ਵੇਖੋ ਜੀਰੋ ਵੀ ਫੁੱਲ ਵੱਡੀ ਹਾਈਟ ਦੀ ਜਿਹੜੀ ਵੈੜ ਆ, ਜਾਤ ਪਾਤ ਵਾਲੀ। ਮੋਸਟਲੀ ਵੀਰ ਆ ਜਿਹੜੇ ਨਰਕ ਪਰਖ ਕਰਨੀ ਜਾਂਦੇ ਖਿਡਾਰੀ ਵੀਰ ਨੇ, ਉਹਨਾਂ ਨੂੰ ਪਤਾ ਲੱਗ ਜੂਗਾ।
ਹਾਂਜੀ
ਫਾਰਮ ਵਾਲੀ ਵੱਛੀ ਆ ਦੋਸਤੋ। ਜਿਵੇਂ ਆਪਾਂ ਡੈਨਮਾਰਕ ਵੱਛੀਆਂ ਜਾਂ ਮੇਲਿਆਂ ਦੇ ਵਿੱਚ ਪਾਰਟੀਸਪੇਟ ਕਰਦੇ ਬੱਚੇ ਵੱਛੀਆਂ ਦੇਖਦੇ ਆ, ਉਸ ਹਿਸਾਬ ਕਿਤਾਬ, ਉਸ ਲੈਗ ਲੁੱਗ, ਹਵਾਨੇ ਦਾ ਸਟਰਕਚਰ, ਬਿਲਕੁਲ ਫੇਸ ਕੁਆਲਿਟੀ ਉਸੇ ਤਰ੍ਹਾਂ ਦਾ ਜਿਹੜਾ ਦੋਸਤੋ ਇਸ ਵੈੜ ਦਾ ਦਿੱਖ ਹੈਗੀ ਹੈ, ਠੀਕ ਆ। ਬਾਕੀ ਅਡਰ ਕੁਆਲਿਟੀ ਕਾਫੀ ਚੰਗੀ ਹੈ। ਦਿਨ ਹਜੇ ਕਿੰਨੇ ਕੁ ਲੈ ਜੂ ਸੂਣ ਚ?
ਵੀਰ ਜੀ, ਉਹਨਾਂ ਦੇ ਕਹਿਣ ਮੁਤਾਬਕ ਤੇ ਚਲੋ ਦੱਸ ਦੇਣੇ, ਆਪਾਂ ਹਫਤਾ ਕਵਾਂਗੇ, ਕਿਵੇਂ ਡੰਗਰ ਪਰਾਂਦਾ ਵੀ ਕਰਦਾ ਦੂਜੀ ਜਗ੍ਹਾ।
ਹੂੰ ਹੂੰ ਬਿਲਕੁਲ ਜੀ, ਹਫਤਾ ਮੰਨ ਕੇ ਕੋਈ ਵੀ ਸੌਦਾ ਹੈ ਨਾ, ਹਫਤਾ ਮੰਨ ਕੇ।
ਹਾਂਜੀ ਹਾਂਜੀ, ਹਫਤਾ ਮੰਨ ਕੇ।
ਤੇ ਆਹ ਜਿਹੜਾ ਕੱਦ ਕਾਠ ਭਰਾਵੋ, ਵੱਡੀ ਹਾਈਟ ਆ ਤੇ ਵੱਡੀ ਕਹੀ ਜਾਊਗੀ ਦੋਸਤੋ, ਦਰਮਿਆਨੀ ਆ, ਮੀਡੀਅਮ ਹਾਈਟ ਤੁਹਾਨੂੰ ਮੀਡੀਅਮ ਵੀ ਕਿਹਾ ਜਾਊਗਾ, ਤੇ ਫੁੱਲ ਵੱਡੀ ਹਾਈਟ ਦੇ ਵਿੱਚ ਆ। ਵੱਡੀਆਂ ਵਹਿੜਾਂ ਦੇ ਵਿੱਚ ਤੁਸੀਂ ਇਹਦੀ ਗਿਣਤੀ ਕਰੋਗੇ, ਠੀਕ ਆ। ਖੋਲ ਕੇ ਦਿਖਾਉਣੇ ਆਪਾਂ ਤੋਰ ਕੇ। ਇੱਕ ਹਫਤਾ ਬਾਕੀ ਹੈ ਸੂਣ ਦੇ ਵਿੱਚ। ਪਸੰਦ ਆਊਗੀ ਵਹਿੜ, ਪਸੰਦ ਆਈ ਚੀਜ਼ ਦੀ ਤਸੱਲੀ ਹੈ ਜਿਹੜੀ ਆਪ ਵੀ ਘਰ ਵਿਜ਼ਿਟ ਕਰਕੇ ਵੇਖ ਸਕਦੇ ਹੋ, ਟਿੱਪ ਕੇ ਤਸੱਲੀ ਕਰ ਸਕਦੇ ਹੋ, ਠੀਕ ਆ ਜੀ। ਬੇਲ ਕਾਫੀ ਹੈ ਦੋਸਤੋ, ਬਹੁਤੇ ਵੀਰ ਪੁੱਛਦੇ ਹੁੰਦੇ ਬੇਲ, ਬੇਲ ਵੀ ਠੀਕ ਆ, ਠੀਕ ਆ। ਬੇਲ ਵੱਲੋਂ ਵੀ ਲੰਬੀ ਹੈ ਪੂਰੀ ਤੇ ਉਚਾਈ ਵੀ ਪੂਰੀ ਹੈ। ਆਹ ਅਡਰ ਕੁਆਲਿਟੀ ਇੱਕ ਵਾਰੀ ਆਹ ਦੇਖੋ ਜੀ, ਠੀਕ ਆ, ਥਣ ਥੁਣ ਬਹੁਤ ਵਧੀਆ, ਹੱਥੀ ਚਵਾਈ ਵਾਲਾ ਥਣ ਆ। 25 ਪਲੱਸ ਦੀ ਜਿਹੜੀ ਦੋਸਤੋ ਵੀਰ ਨੇ ਵੀ ਕਿਹਾ ਵੀ ਜਿੱਥੇ ਸਾਈਲੇਜ ਵਗੈਰਾ ਉੱਥੇ 25 ਪਲੱਸ ਵੀ ਜਿਹੜਾ ਦੁੱਧ ਦੇ ਸਕਦੀ ਹੈ ਨਾਰਮਲੀ, ਨਹੀਂ ਤੇ 25 ਪਲੱਸ ਜਾਂ 25 ਤੁਸੀਂ ਮੰਨ ਕੇ ਜਿਹੜਾ ਦੋਸਤੋ ਇਸ ਵਹਿੜ ਦਾ ਸੌਦਾ ਕਰ ਸਕਦੇ ਹੋ। ਬਾਕੀ ਆਰਡਰ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ, ਥਣ ਲੇਵਾ ਆ ਕਰੋ ਚੈੱਕ, ਉਲਟ ਬਹਿਣੀ ਵਾਲੇ ਪਾਸਿਓਂ ਥਣ ਥੁਣ ਜਿਹੜਾ ਇਦਾਂ ਦਾ, ਠੀਕ ਹੈ ਜੀ। ਸਾਰੇ ਬੰਨਿਓ ਬਿਲਕੁਲ ਬਰਾਬਰਤਾ ਪੂਰੀ ਹੈ। ਠੀਕ ਹੈ ਜੀ। ਇਹਦਾ ਵੀਰੇ ਮੁੱਲ ਫਿਰ?
ਇਹਦਾ ਵੀਰ ਮੁੱਲ 80 ਕਰਦੇ ਆ, 2000 ਛੋਟ ਕਰਾਂਗੇ।
ਹਾਂਜੀ, 80 ਚੋਂ?
ਹਾਂਜੀ, ਬਾਕੀ ਕੋਈ ਮੌਕੇ ਤੇ ਮਾਣ ਤਾਣ ਹੋ ਜੂਗੀ।
ਠੀਕ ਹੈ ਜੀ, ਠੀਕ ਹੈ, ਠੀਕ ਠੀਕ ਹੈ ਬਾਈ।
ਹਾਂਜੀ,
80,000 ਦੇ ਵਿੱਚੋਂ ਭਰਾਵੋ ਮਾਣ ਤਾਣ ਆ, ਠੀਕ ਹੈ ਜੀ, 2000 ਰੁਪਇਆ 80,000 ਚੋਂ ਮੌਕੇ ਤੇ ਹੋਣਾ। ਸੋ ਬਾਕੀ ਇਸ ਤੋਂ ਬਾਅਦ ਕਿਸੇ ਖਰੀਦਦਾਰ ਵੀਰ ਨੇ ਖਰੀਦਣੀ ਆ ਤਾਂ ਫਿਰ ਵੀ ਜਿਹੜਾ ਦੋਸਤੋ ਮਾਣ ਤਾਣ ਹੋ ਜਾਊਗਾ ਤੁਹਾਡਾ, ਠੀਕ ਹੈ। ਤੇ ਹਾਂਜੀ, ਆ ਕਰੋ ਚੈੱਕ ਜੀ,
ਬਾਕੀ ਕੋਈ ਗੱਲ ਬਾਤ ਨਹੀਂ ਆ, ਠੰਡੀ ਧੀਰੀ ਆ ਵੇਖੋ, ਇਹ ਨਹੀਂ ਵੀ ਕੋਈ ਗੱਲ ਆ, ਕੋਈ ਲੱਤ ਆ, ਕੋਈ ਛੜੀ ਆ। ਕਈ ਡੰਗਰ ਕਰਦਾ ਨਾ ਨਾ ਆਵੇ, ਕੋਈ ਗੱਲ ਨਹੀਂ, ਭਾਵੇਂ ਜਿੱਧਰ ਮਰਜ਼ੀ ਇਹਦੇ ਹੱਥ ਫੇਰੀ ਜਾਓ, ਜੋ ਮਰਜ਼ੀ ਕਰੀ ਜਾਓ, ਕੋਈ ਚੇਤਾ ਹੀ ਨਹੀਂ ਇਹਨੂੰ ਇਸ ਚੀਜ਼ ਦਾ ਤੇ।
ਆ ਜੀ, ਆਹ ਦੇਖੋ, ਲਓ ਜੀ, ਠੀਕ ਆ, ਬਹੁਤ ਵਧੀਆ ਕੁਆਲਿਟੀ ਆ।
ਹਾਂਜੀ
ਬਾਕੀ ਕੁਆਲਿਟੀ ਦੇ ਹਿਸਾਬ ਨਾਲ ਜਿਹੜੇ ਦੋਸਤੋ ਪੈਸੇ ਵੀ ਲਾਉਣੇ ਪੈਂਦੇ ਆ, ਆਪਾਂ ਨੂੰ ਪਤਾ ਹੀ ਆ। ਤੇ 78,000 ਦੀ ਆ। ਬਾਕੀ 78,000 ਦੇ ਵਿੱਚੋਂ ਵੀ ਵੀਰ ਲਖਵੀਰ ਹੋ ਜੂ ਮਾਣ ਜ਼ਰੂਰ ਕਰਨਾ ਬਾਈ।
ਹਾਂਜੀ ਹਾਂਜੀ, ਹੋ ਜੂ ਵੀਰ ਜੀ।
ਤੇ ਆਜੋ ਇੱਕ ਲਾਸਟ ਤੇ ਦੋਸਤੋ ਇੱਕ ਤੁਹਾਨੂੰ ਝੋਟੀ ਦਿਖਾਉਣੀ ਆ, ਠੀਕ ਹੈ। ਜੈਟ ਬਲੈਕ ਆ, ਮੱਥੇ ਤੋਂ ਲੈ ਕੇ ਆਂਦੇ ਨਾ ਵੀ ਜਿਵੇਂ ਪੂਛ ਤੱਕ ਇੱਕ ਵੀ ਵਾਲ ਵਾਈਟ ਨਹੀਂ ਹੈਗਾ ਗਾ।
ਹਾਂਜੀ, ਪੂਛ ਤੱਕ
ਤੇ ਜੈਟ ਬਲੈਕ ਜਿਹੜੀ ਆ ਦੋਸਤੋ ਤੁਹਾਨੂੰ ਝੋਟੀ ਦਿਖਾ ਰਿਹਾ। ਸੂਆ ਦੂਜਾ ਕਿ ਕਿੰਨਵਾਂ ਸੂਣਾ ਜੀ?
ਵੀਰ ਜੀ ਦੂਸਰਾ ਸੂਆ ਸੂਣਾ ਵਾ।
ਹਾਂਜੀ
ਪਹਿਲੇ ਸੂਏ ਕੋਈ 12-13 ਕੁ ਲੀਟਰ ਦੀ ਉਹ ਆਪਾਂ ਨੂੰ ਕਹਿੰਦੇ, ਆਪਾਂ 12 ਕਹਿ ਕੇ ਚੱਲਾਂਗੇ, ਚਵਾਈ ਕਰਾਈ ਆ।
ਜੀ,
ਤੇ ਹੁਣ ਵੀ ਚਲੋ ਜ਼ਿਆਦਾ ਨਹੀਂ ਆ, 15 ਦਿਨ ਖੜਦੀ ਆ। 15 ਦਿਨਾਂ ਦਾ ਇਹ ਆ ਵੀ ਆਪਾਂ ਕੋਈ 13 ਕੁ ਲੀਟਰ ਕਹਿ ਸਕਦੇ ਆ, ਵੀ ਆਪਾਂ ਐਵੇਂ ਕਹਿ ਦਈਏ ਵੀ 15 ਦੇ ਦੂ, 14 ਦੇ ਦੂਗੀ, ਠੀਕ ਨਹੀਂ, ਗਰਮੀ ਚੱਲਣ ਡਈ ਆ ਉਹਦਾ ਕਰਕੇ।
ਹਾਂਜੀ ਹਾਂਜੀ ਹਾਂਜੀ, ਮਤਲਬ ਕਿ 13 12 13 12 13 ਤੱਕ ਤਾਂ ਰਹੂਗਾ ਦੁੱਧ।
ਹਾਂਜੀ ਹਾਂਜੀ, ਇਹਨਾਂ ਦਾ ਨਾਰਮਲ ਆ, ਤੁਸੀਂ ਬਾਡੀ ਵੇਖ ਲਓ, ਵਜਨ ਵੇਖ ਲਓ, ਵੀ ਛੋਟਾ ਕੱਦ ਨਹੀਂ ਆ, ਫੁੱਲ ਵੱਡਾ ਕੱਦ ਕਾਠ ਆ।
ਹਾਂ, ਵਜਨ ਵਟਾ ਪੂਰਾ, ਕੱਦ ਕਾਠੀ ਵੱਡੀ ਆ, ਵੱਡੇ ਕੱਦ ਕਾਠੀ ਦੀ ਆ।
ਹਾਂ, ਬਾਕੀ ਦੁੱਧ ਵਾਲੇ ਡੰਗਰ ਦੀ ਇੱਥੇ ਕੋਈ ਪਛਾਣ ਵੇਖੋ, ਪੂਛ ਵੀ ਆਵੇ ਹੈ, ਜਿੱਧਰ ਮਰਜ਼ੀ ਮੋੜੀ ਜਾਵੇ, ਕੋਈ ਗੱਲਬਾਤ ਨਹੀਂ।
ਹਾਂਜੀ, ਹਾਂ, ਆਹ ਲਓ ਜੀ, ਠੀਕ ਆ,
ਪੂਛ ਤੱਕ ਵੀ ਵਾਲ ਨਹੀਂ ਜਿਹੜਾ ਕੋਈ ਵੀ, ਇੱਕ ਪੂਛ ਤੱਕ ਚਿੱਟਾ ਨਹੀਂ।
ਬਿਲਕੁਲ ਬਿਲਕੁਲ। ਜੈਟ ਬਲੈਕ ਝੋਟੀ ਆ ਦੋਸਤੋ, ਸਿੰਗੀ ਸੁੰਗੀ, ਫੇਸ ਕੁਆਲਿਟੀ ਆ ਬਿਲਕੁਲ ਤੁਹਾਡੇ ਸਾਹਮਣੇ, ਮੂੰਹ ਮੱਥਾ ਤੁਸੀਂ ਵੇਖ ਸਕਦੇ ਹੋ, ਲੰਬੀ ਫੇਸ ਦੀ ਕੁਆਲਿਟੀ ਆ, ਠੀਕ ਆ।
ਹਾਂਜੀ,
ਜਿਵੇਂ ਮੁਰ੍ਹਾ ਦੇ ਵਿੱਚ ਆਪਾਂ ਦੇਖਦੇ ਆ ਫੇਸ ਬਿਲਕੁਲ ਮੱਥੇ ਤੋਂ ਲੈ ਕੇ ਨੱਕ ਵਾਲੇ ਪਾਸੇ ਜਿਹੜਾ ਲੰਬਾਈ ਦੇ ਵਿੱਚ ਹੁੰਦਾ ਤੇ ਬਿਲਕੁਲ ਪਤਲਾ ਜਿਹਾ ਹੁੰਦਾ, ਠੀਕ ਆ ਜੀ। ਤੇ ਬਿਲਕੁਲ ਚਮੜੀ ਵੀ ਜਿਹੜੀ ਆ ਸਕਿਨ ਵੀ ਪਤਲੀ ਆ, ਤੇ ਬੇਨ ਬੂਨ ਜਿਹੜੀ ਆ ਤੁਸੀਂ ਨਾਰਮਲੀ ਆ ਦੇਖ ਸਕਦੇ ਹੋ, ਬੇਨ ਉੱਪਰ ਵੀ ਜਿਹੜੀਆਂ ਦੋਸਤੋ ਜਿਵੇਂ ਫੁਲਕਾਰੀ ਤੇ ਕਹਿੰਦੇ ਨੇ ਵੀ ਕਢਾਈ ਕੀਤੀ ਹੁੰਦੀ, ਉਹ ਹਿਸਾਬ ਕਿਤਾਬ ਆ। ਤੇ ਦਿਨ ਹਫਤਾ ਲੈ ਜੂ ਅਜੇ
ਹਫਤਾ ਲੈ ਜੂ ਇਹ ਵੀਰੇ, 15 ਨਹੀਂ 15 ਦਿਨ ਉਹਨਾਂ ਦੇ ਕਹਿਣ ਮੁਤਾਬਕ ਆ।
15 ਦਿਨ, ਅੱਜ ਤੋਂ 15 ਦਿਨ, ਠੀਕ ਹੈ।
ਹਾਂਜੀ, ਅੱਜ ਤੋਂ 15 ਦਿਨ ਆ ਵੀਰ, ਤਾਂ ਰੇਟ ਉਸ ਹਿਸਾਬ ਨਾਲ ਪੱਕਾ ਅੱਜ ਦਾ ਰੇਟ ਉਹ ਰਹੂਗਾ, ਤਿਆਰ ਹੋਈ ਦਾ ਰੇਟ ਹੋਰ ਹੋਊਗਾ।
ਹੂੰ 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 ਲਓ ਵੀ ਭਰਾਵੋ, ਬਾਕੀ ਥਣ ਥੁਣ ਬਹੁਤ ਵਧੀਆ ਚੰਗੀ ਕੁਆਲਿਟੀ ਦਾ ਲੱਗਾ, ਥਣ ਲੰਬਾ ਦੋਸਤੋ।
ਹਾਂਜੀ,
ਤੇ ਆਹ ਕਰੋ ਚੈੱਕ ਮਾੜਾ ਜਰਾ, ਪਹਿਲੇ ਸੂਏ ਕਿੰਨਾ 12 ਦੱਸਿਆ ਜੀ, 11 12
ਨਹੀਂ, 12-13 ਲੀਟਰ ਦੁੱਧ ਕੱਢਿਆ ਵਾ ਇਹਨੇ।
ਪਹਿਲਣ ਨੇ?
12 ਲਾ ਕੇ ਚੱਲੀਏ ਚਲੋ ਆਪਾਂ।
ਚਲੋ ਠੀਕ ਹੈ ਜੀ।
ਹਾਂਜੀ
12 ਲੀਟਰ ਜਿਹੜਾ ਦੋਸਤੋ ਪਹਿਲੇ ਸੂਏ ਚਵਾਈ ਕਰਵਾਈ ਹੈ, ਵੀਰ ਕਹਿੰਦਾ ਵੀ ਜਿੱਥੋਂ ਵੀ ਖਰੀਦੀ ਆ, ਸੋ ਅਗਲੇ ਘਰ ਨੇ ਦੱਸਿਆ ਤੇ 12 ਲੀਟਰ।
ਹਾਂਜੀ।
ਪਰ ਹੁਣ ਤੁਸੀਂ ਹਵਾਨੇ ਦੀ ਜੱਜਮੈਂਟ ਕਰ ਲਓ, ਹਜੇ 15 ਦਿਨ ਬਾਕੀ ਹੈ ਸੂਣ ਦੇ ਵਿੱਚ, ਤੇ ਹਵਾਨਾ ਬਣਾਊਗੀ, ਜਦੋਂ ਬਣਾਇਆ ਦੋਸਤੋ ਉਦੋਂ ਵਧੇਰੇ ਸਮਝ ਆਊਗਾ। ਫਿਲਹਾਲ ਅੱਜ ਦਾ ਤੇ 15 ਦਿਨਾਂ ਦਾ ਰੇਟ ਵੀ ਥੋੜ੍ਹਾ ਜਿਹਾ ਫਰਕ ਹੋਊਗਾ, ਉਹ ਆਪਾਂ ਗੱਲਬਾਤ ਕਰ ਲੈਂਦੇ। ਉਸ ਤੋਂ ਪਹਿਲਾਂ ਵੀਰ ਖੋਲ ਕੇ ਤੋਰ ਗਏ ਇਹਨੂੰ, ਠੀਕ ਆ।
ਆਹ ਲਓ।
ਤੇ ਪੁੱਠਾ ਪਾਠਾ ਤੁਸੀਂ ਵੇਖ ਲਓ, ਉਚਾਈ ਹੈਗੀ ਹੈ ਪੂਰੀ, ਠੀਕ ਹੈ ਜੀ। ਕੋਈ ਮੀਡੀਅਮ ਜਾਂ ਛੋਟੇ ਜਿਹੇ ਕੱਦ ਦੀ ਨਹੀਂ ਗੀ, ਵਧੀਆ ਕੱਦ ਆ। ਮੱਝਾਂ ਵੱਡੀਆਂ ਦੇ ਵਿੱਚ ਵੀ ਤੁਸੀਂ ਗਿਣਤੀ ਕਰ ਸਕਦੇ ਹੋ, ਕੱਦ ਕਾਠੀ ਠੀਕ ਹੈ। ਆਹ ਲਓ ਜੀ,
ਉਹ ਘਰੋਂ ਕੱਢੀ ਕਰਕੇ ਉਹਨਾਂ ਡਰਦੀ ਆ।
ਬਿਲਕੁਲ। ਕਈ ਨਾ ਮੋਹਰੀ ਮਾਰੀ ਧਲਿਆਰਾ ਨਹੀਂ ਨਾ ਪਾਇਆ ਜਾਂਦਾ, ਸੰਗਲ ਸੁੰਗਲ ਪਾਏ ਹੁੰਦੇ ਫਿਰ ਘਰਿਆਂ ਦੇ ਵਿੱਚ।
ਹਾਂਜੀ ਹਾਂਜੀ, ਨਹੀਂ ਸੰਗਲ ਪਾਇਆ।
ਲਓ ਵੀ ਭਰਾਵੋ, ਬਿਲਕੁਲ ਧਿਆਨ ਦੇ ਨਾਲ ਮੇਰਾ ਵੀਰ ਵੀਡੀਓ ਦੇਖ ਲਿਓ ਤਸੱਲੀ ਦੇ ਨਾਲ, ਇੱਕ ਨਹੀਂ ਦੋ ਵਾਰੀ ਵੇਖ ਲਿਓ ਵੀਡੀਓ। ਉਸ ਤੋਂ ਬਾਅਦ ਓਨਰ ਦੇ ਨਾਲ, ਮਾਲਕ ਦੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਨੰਬਰ ਭਰਾਵੋ ਬਿਲਕੁਲ ਥੱਲੇ ਆਪਾਂ ਸਕਰੀਨ 'ਤੇ ਦੇ ਦਿੰਦੇ ਹੁੰਦੇ ਓਨਰ ਦੇ। ਬਹੁਤੇ ਵੀਰ ਤੁਸੀਂ ਮੇਰੇ ਨਾਲ ਕੰਟੈਕਟ ਕਰਦੇ ਹੋ, ਫਿਰ ਨੰਬਰ ਪਤਾ ਨਹੀਂ ਲੱਗਦਾ ਵੀ ਕਿਹੜੀ ਵੀਡੀਓ ਦੇ ਵਿੱਚ ਕਿਹੜਾ ਪਸ਼ੂ ਦੇਖਿਆ ਤੁਸੀਂ। ਸੋ ਬਿਲਕੁਲ ਥੱਲੇ ਚੱਲਦੇ ਹੋਏ ਨੰਬਰਾਂ 'ਤੇ ਤੁਸੀਂ ਸੰਪਰਕ ਕਰਨਾ। ਤੇ ਥਣ ਚੱਡੇ ਦੀ ਬਿਲਕੁਲ ਸਾਫ਼ ਸਫਾਈ ਪੂਰੀ ਹੈ, ਕਿਸੇ ਪਾਸੇ ਵੀ ਕੋਈ ਕਾਨਸਾਰ ਜਾਂ ਕੋਈ ਵਿੰਗ ਟਿੰਡ ਜਾਂ ਕੋਈ ਬਾਈ ਸ਼ਾਹੀ ਵਾਲਾ ਕੰਮ ਨਹੀਂ, ਬਿਲਕੁਲ ਪੱਧਰ ਲੇਵਾ ਵਿਖਾਲਾ, ਠੀਕ ਹੈ ਜੀ।
ਨਹੀਂ, ਇੱਕ ਬਰਾਬਰ ਫਾੜੀ ਵਾਲਾ ਆਹ ਵੇਖੋ।
ਆਹ ਦੇਖੋ ਬਟਨ ਵਾਲਾ ਹਵਾਨਾ, ਆਹ ਕਰੋ
ਹਾਂ, ਐ ਬਰਾਬਰ ਪੱਧਰ।
ਠੀਕ ਆ। ਤੇ ਲਖਵੀਰ ਵੀਰੇ ਅੱਜ ਲੈਣੇ ਦੇਣੇ ਕੀ ਆ, ਤੇ 15 ਦਿਨ ਦਾ ਤਾਂ ਫਿਰ ਮੁੱਲ ਤਿਆਰੀ ਦਾ ਥੋੜ੍ਹਾ ਜਿਹਾ ਹੋਰ ਹੁੰਦਾ।
ਹਾਂਜੀ ਹਾਂਜੀ ਵੀਰੇ, ਅੱਜ ਦੀ ਡਿਮਾਂਡ 90 ਆ, ਸਿਰਫ 3 ਛੋੜ ਹੋਊਗੀ ਉਹ 'ਚ।
ਹਾਂਜੀ, 90 ਚੋਂ ਹੋਰ ਵੀ ਹੋ ਜਾਊਗਾ ਕੋਈ ਵਾਧਾ ਸਾਧਾ?
ਹਾਂਜੀ, ਮੌਕੇ ਤੇ ਹੋ ਜੂਗੀ।
ਠੀਕ ਆ, ਕਰ ਦਿਓ ਜ਼ਰੂਰ ਹੈ ਜੀ।
ਹਾਂਜੀ ਹਾਂਜੀ, ਨਹੀਂ ਵੀਰੇ, ਜ਼ਰੂਰ ਕਰਾਂਗੇ।
ਠੀਕ ਆ। ਤੇ ਦਿਨ ਲਿਖਤੀ ਤੌਰ 'ਤੇ ਵੀ ਕਹਿ ਲਈਏ ਜਾਂ ਵੈਸੇ ਵੀ ਹੁਣ ਲਾਏ ਤਾਂ ਇੱਕ ਹਿਸਾਬ ਦੀ ਪਈ ਆ 15 ਦਿਨ।
ਹਾਂਜੀ ਹਾਂਜੀ, ਲਿਖਤੀ ਤੌਰ ਤੇ 15 ਦਿਨ ਪੂਰੇ ਆ। ਹਾਂਜੀ
ਠੀਕ ਆ, ਠੀਕ ਆ। ਤੇ ਬਿਲਕੁਲ ਪਤਲੇ ਪਿੰਡੇ ਦੇ ਵਿੱਚ ਆ ਦੋਸਤੋ, ਤੇ 90 ਦੇ ਵਿੱਚੋਂ 3 ਅੱਜ ਛੋਟ ਆ, ਤੇ ਦਿਨ ਹਜੇ ਤੁਹਾਨੂੰ ਪਤਾ 12 15 15 ਦਿਨ ਦਾ ਟਾਈਮ ਪਿਆ। ਲਖਵੀਰ ਵੀਰ ਇੱਕ ਸੰਪਰਕ ਨੰਬਰ ਆਪਣੇ ਦੇ ਦਿਓ।
ਵੀਰ ਜੀ, 96465
ਹਾਂਜੀ ਹਾਂਜੀ,
96465 96368।
ਠੀਕ ਹੈ ਜੀ।
ਹਾਂਜੀ।
ਇਹ ਨੰਬਰ ਦੋਸਤੋ ਵੀਰ ਲਖਵੀਰ ਦੇ ਆਪਾਂ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਕਰ ਦੇਣੇ ਆ। ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।